ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸ਼ਾਨਦਾਰ ਮੱਝਾਂ ਆਈਆਂ ਨੇ, ਕੁਆਲਿਟੀ ਵਾਲੀਆਂ, ਵਧੀਆ, ਬਹੁਤ ਸੋਹਣੇ ਨਗੀਨੇ ਆ। ਬਾਈ ਨਾਲ ਕਰਦੇ ਆ ਡਿਟੇਲ ਵਿੱਚ ਗੱਲਬਾਤ। ਵਧੀਆ ਨਗੀਨੇ ਆਏ ਆ, ਟੌਪ ਕਲਾਸ, ਵੱਡੇ ਵੱਡੇ ਟੈਂਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਹੋਰ ਮਾਣਾ ਜੀ, ਹੋਰ ਭੋਲਾ ਜੀ, ਠੀਕ ਠਾਕ?
ਹਾਂ, ਵਧੀਆ, ਠੀਕ ਠਾਕ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਪੰਜ ਛੇ ਨਗ ਆ ਚੰਗੇ ਟੌਪ ਦੇ, ਦੁੱਧ ਵਾਲੀਆਂ ਮਈਆਂ ਆ, ਝੋਟੀਆਂ ਵਿੱਚ ਸੂਈਆਂ, ਇੱਕ ਦੋ ਗੱਭਣ ਆ, ਤੇ ਚੰਗੀਆਂ ਜ਼ਬਰ ਮਈਆਂ ਤੇ ਕੁਆਲਿਟੀ ਵਾਲੀਆਂ ਤੇ ਬਿਲਕੁਲ ਜਾਇਜ਼ ਰੇਟ ਤੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ। ਠੀਕ ਹੈ ਜੀ।
ਤੇ ਬਾਕੀ ਵੀਰ ਜੀ ਮਾਲ ਤੁਹਾਨੂੰ ਪਤਾ ਆਪਣੇ ਕੋਲ ਲਈਦਾ ਸਾਫ ਸੁਥਰਾ ਕਰਕੇ।
ਹਾਂਜੀ ਹਾਂਜੀ।
ਤੇ ਬਾਕੀ ਹਰ ਵਾਰ ਇਹੋ ਕਹਿੰਦੇ ਆ ਵੀ ਦੁੱਧ ਸੇਵਾ ਦਾ, ਜਿਹੜਾ ਕੋਈ ਸੇਵਾ ਕਰਦਾ ਚੰਗੀ ਮਹੀਂ ਦੀ, ਤੇ ਉਹ ਤੇ ਵੀਰ ਜਿੰਨੇ ਦੀ ਸੱਜਰ ਮਹੀਂ ਆ ਐਂਡ ਉਹਨੇ ਦੀ ਤੋਕੜੇ ਵੇਚ ਦਿੰਦੇ ਆ।
ਦੁੱਧ ਸੇਵਾ ਦਾ। ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਜੀ।
ਗੱਲ ਸਾਂਭ ਤੇ ਮੁੱਕਦੀ ਅੱਜ ਜਿਹੜੀ ਵੀਰ ਇੱਕ ਨੰਬਰ ਤੇ ਮਹੀਂ ਵਿਖਾਉਣੀ ਆ ਨਾ, ਤੇ ਮਿਲਣੀ ਤੇ ਇੱਕੋ ਬੰਦੇ ਨੂੰ, ਪਰ ਜਿਹੜਾ ਵੀਰ ਭਰਾ ਮਹੀਂ ਲੈ ਗਿਆ ਨਾ, ਇੱਕ ਨਾ ਯਾਦ ਕਰੂਗਾ ਵੀ ਠੀਕ ਮਹੀਂ ਹੈਗੀ।
ਹਾਂਜੀ। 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 ਠੀਕ ਹੈ ਜੀ।
ਮਹੀਂ ਨੇ ਅਜੇ ਵੀਰ ਜੇਬ ਸੁੱਟਣੀ ਆ।
ਜੇਰ ਪੈਣੀ ਜੀ।
ਜੇ ਮਹੀਂ ਵੀਰ ਦੋਵਾਂ ਤਿੰਨਾਂ ਦਿਨਾਂ ਦੀ ਸੂਈ ਹੁੰਦੀ ਨਾ, ਫਿਰ ਆਮ ਬੰਦੇ ਨੇ ਕਹਿਣਾ ਮਹੀਂ ਡੱਕੀ, ਅਜੇ ਮਹੀਂ ਨੇ ਜੇਰ ਸੁੱਟਣੀ ਆ।
ਹਾਂਜੀ। ਮੈਂ ਡੱਕੀ ਵੀ ਜੇਰ ਪੈਣ ਵਾਲੀ ਹੈ। ਵੇਖ ਲਓ ਜੀ, ਸ਼ਾਨਦਾਰ ਨਗੀਨਾ ਆਇਆ, ਪੂਛਣਾ ਜਿਹਨੂੰ ਕਹਿੰਦੇ ਵੀ ਚੱਡਾ ਲੱਗਾ ਆ, ਕੁਆਲਿਟੀ ਆ, ਪੂਰਾ ਨਗੀਨਾ ਤੂਫਾਨ ਮੈਂ ਆ।
ਅਜੇ ਹੁਣੇ ਸੂਈ ਵੀਰ ਜੀ। ਇਹ ਕੋ ਵੀਰ ਆਪਣਾ ਅੰਦਾਜ਼ਾ ਲਾ ਕੇ ਤੇ ਫੇਰ ਮੈਂ ਇਹਨੂੰ ਹੱਥ ਪਾ ਲੇ ਵੀ ਕਿੰਨਾ ਮੈਂ ਦੁੱਧ ਕੱਢ ਦੂਗੀ।
ਓਏ ਬੱਚਾ। ਠੀਕ ਹੈ। ਹਾਂਜੀ।
ਤੇ ਸਿਰੇ ਦੀ ਮਹੀਂ ਜਿਹੜੀ ਗੱਲ ਆ, ਪਰ ਜਿਹੜੇ ਵੀਰ ਕੋ ਮਹੀਂ ਲਈ ਆ ਨਾ ਘਰੋਂ, ਆਂਦਾ ਵੀ ਜੇ ਝਿੱਗ ਝੁੱਗ ਵਾਲਾ ਲਾਈਏ ਤੇ ਵੀਹ ਕਿਲੋ ਨੂੰ ਹੱਥ ਫੇਰਦੀ, ਅਠਾਰਾਂ ਕਿਲੋ ਦੁੱਧ ਕੰਡੇ ਤੇ ਚੜਾਇਆ ਮਹੀਂ ਦਾ, ਠੰਡਾ ਕਰਕੇ ਆਂਦਾ ਤੋਲਦੇ ਰਹੇ।
ਠੀਕ ਹੈ। ਹਾਂਜੀ। ਠੀਕ, ਅਠਾਰਾਂ ਕਿਲੋ। ਸਹੀ ਗੱਲ ਭਾਈ ਜੀ, ਇਹਦੇ ਅੰਗ ਪੈਰ ਦੱਸਣ ਦੇ ਆ ਵੀ ਦੁੱਧ ਵਾਲੀ ਮੈਂ ਆ, ਵਧੀਆ ਕੁਆਲਿਟੀ ਆ।
ਉਹਨਾਂ ਦੇ ਘਰ ਦੀ ਬੰਦੇ ਦੀ ਵੀਡੀਓ ਵੀਰ ਮਹੀਂ ਦਾ ਸ਼ਾਟ ਲਾਇਆ ਸੀ, ਆਂਦਾ ਵੀ ਹਰ ਇੱਕ ਮਹੀਂ ਦਾ ਅਸੀਂ ਕੰਡੇ ਦੇ ਦੁੱਧ ਚਾੜਦੇ, ਜਿਹੜੀ ਗੱਲ ਆ ਮਜਬੂਰੀ ਕਰਕੇ ਮਾਲ ਵੇਚ ਜਾਂਦੇ, ਉਹਨਾਂ ਘਰੋਂ ਪੰਜ ਛੇ ਮਹੀਆਂ ਆ ਗਈਆਂ,
ਠੀਕ, ਹਾਂਜੀ। ਠੀਕ ਹੈ। ਥੋੜਾ ਗਾਂਹ ਕਰ ਦੋ ਮਾਰੋ ਤੋਂ।
ਮਈਆਂ ਵੀਰ ਜੀ ਛੇ ਸੱਤ ਮਈਆਂ ਵੀਰ ਕੋ।
ਛੇ ਉਹਨਾਂ ਘਰੋਂ ਮਾਲ ਆ ਗਿਆ।
ਠੀਕ ਹੈ।
ਜਿਹੜੀ ਜਿਹੜੀ ਮਹੀਂ ਸੂੰਦੀ ਜਾਂਦੀ, ਤਿਆਰ ਹੁੰਦੀ ਜਾਂਦੀ, ਵੇਚੀ ਜਾਂਦੇ ਮਾਲ, ਸਾਰਾ ਹੀ ਮਾਲ ਉਹਨਾਂ ਕੋਲ ਜ਼ਬਰ ਆ।
ਹਾਂਜੀ। ਠੀਕ ਹੈ ਵੀਰ ਜੀ। ਹਾਂਜੀ।
ਤੇ ਸਿਰੇ ਦੀ ਮੈਂ ਆ, ਅੱਜ ਦੀ ਤਰੀਕ 'ਚ ਜਿਹੜਾ ਇਹਦਾ ਰੇਟ ਹੋਊਗਾ ਕਿਤੇ ਬਾਜ਼ਾਰ 'ਚ ਨਾ ਹੋਊਗਾ।
ਹਾਂਜੀ। ਠੀਕ ਹੈ ਵੀਰ ਜੀ। ਵੇਖੋ ਜੀ, ਬਹੁਤ ਹੀ ਸ਼ਾਨਦਾਰ ਮੈਂ ਆ, ਵਧੀਆ ਕੁਆਲਿਟੀ ਵਾਲੀ ਆ, ਚੱਡਾ ਲੇਵਾ ਕੁਆਲਿਟੀ ਬਹੁਤ ਬੈਸਟ ਲੱਗੀ ਕਰਮ ਵਾਲੀ ਨੂੰ ਵੀ ਘੱਟ ਘੱਟ ਚੀਜ਼ਾਂ ਲੱਗੀਆਂ ਜੀ।
ਫਿਰ ਵੀਰ ਮਹੀਂ ਵੱਡੀ ਗੱਲ ਆ ਵੀ ਇੰਨੀ ਸਿਦਕ ਵਾਲੀ ਆ, ਛੋਟਾ ਪੜਾ ਪਾਇਆ ਗਲ 'ਚ, ਇਹ ਵੀ ਲਾ ਦੇ ਜਿੱਥੇ ਖਲੋਗੀ ਉੱਥੇ ਖਲੋਗੀ।
ਹਾਂਜੀ। ਉਹ ਦੇਖ ਲਓ ਜੀ, ਸਿਫਤਾਂ ਹੀ ਜਿੰਨੀਆਂ ਦੇ ਕਰੀਆਂ ਜਾਓ ਵੀ ਮੁੱਕਦੀਆਂ ਨਹੀਂ।
ਸਾਰੇ ਅੰਗ ਪੈਰ ਜੋ ਮਹੀਂ ਨੂੰ ਸਰੀਰ ਢਾਂਚਾ ਸਿੰਗ ਕੁਆਲਿਟੀ ਲੱਗੀ ਨਾ, ਅਸਲ ਮਹੀਂ ਆ।
ਠੀਕ ਹੈ ਜੀ। ਵੇਖੋ ਚੱਡੇ ਵਾਲਾ ਤਾਂ ਅੱਜ ਯਾਰੇ
ਕੱਲੀ ਕੱਲੀ ਮਹੀਂ ਵੀਰ ਫਿਰ ਕੇ ਮਹੀਂ ਉਧਰੋਂ ਕੋਈ ਉਹਨਾਂ ਕੋ ਗੰਗਾ ਨਗਰ ਦੀ, ਕੋਈ ਹਿਸਾਰ ਦੀ, ਚੋਟੀ ਤੋਂ ਚੋਟੀ ਸਾਰੀ ਉਧਰ ਉਧਰ ਦੀ ਬਰੀਡ ਆ ਨਸਲ ਦੀ।
ਉਧਰ ਦੀ ਬਰੀਡ ਹੈ ਸਾਰੀ।
ਸਿੰਘ ਸਿੰਘ ਤੋਂ ਮਹੀਂ ਸਿਆਣਾ ਬੰਦਾ ਦੱਸ ਦੂ ਵੀ ਕਿਹੜੇ ਇਲਾਕੇ ਦੀ, ਪਿਓਰ ਹਿਸਾਰ ਦੀ ਮੈਂ ਆ ਅਸਲ।
ਠੀਕ ਹੈ। ਠੀਕ ਹੈ ਵੀਰ ਜੀ। ਵੇਖੋ ਜੀ, ਵੇਖੋ ਟਾਇਰ ਟੂਰ ਪਏ ਆ, ਬਹੁਤ ਸੋਹਣੀ ਮੈਂ ਆ, ਵਧੀਆ ਕੁਆਲਿਟੀ ਵਾਲੀ। ਤੇ ਨਗੀਨਾ ਹੀ ਆ ਜਿੰਨਾ ਜਿੰਨਾ ਹੀ ਕੋਈ ਕਹੀ ਜਾਓ।
ਤੇ ਫਿਰ ਚਵਾਈ ਪਸਮਾਈ ਦੀ ਆ ਪੰਪ ਲੱਗਾ, ਐਡੀ ਜ਼ਿਆਦਾ ਚੰਗੀ।
ਠੀਕ ਹੈ ਜੀ। ਵੇਖੋ ਜੀ, ਬੱਚਾ ਹੀ ਮਗਰ।
ਕਟਾ ਪਾ ਗਈ
ਕਟਾ ਜੀ।
ਵੇਖੋ ਜੀ, ਮਾਲੀ ਆ ਗਿਆ। ਏਡੀ ਮੈਂਹ ਦਾ ਮਾਲੀ ਸਾਂਭਣਾ ਬਹੁਤ ਜ਼ਰੂਰੀ ਆ।
ਬੇਲ ਬੜੀ ਲੰਮੀ ਵੀਰ ਜੀ ਕੱਟੇ।
ਸਿਰਾ ਵੀਰ, ਸਾਰੀ ਮਹੀਂ ਸਿਰਾ ਜਿਹਨੂੰ ਕਹਿੰਦੇ ਨਾ ਉਹ ਚੀਜ਼ ਕੁਆਲਿਟੀ।
ਵੇਖੋ ਜੀ, ਬਹੁਤ ਕੁਆਲਿਟੀ ਵਾਲੀ ਮੈਂਹ ਆ। ਅੰਗ ਪੈਰ ਚੱਡੇ ਲੇਵੇ ਦੀ ਗੱਲ ਕਰੀਏ, ਅਡਰ ਦੀ ਗੱਲ ਕਰੀਏ ਵੀ ਬਹੁਤ ਵਧੀਆ ਲੱਗਾ ਆ ਕਿ ਇਹ ਟਾਵੀਂ ਢਿੱਲੀ ਮੱਝ ਨੂੰ ਏਡਾ ਅਡਰ ਲੱਗਦਾ ਆ, ਜਿਹੜੀ ਪੂਰੀ ਪੂਰੀ ਜਾਨ ਚ ਹੋਵੇ ਤੇ ਪੂਰੀ ਬਰੀਡ ਚ ਹੋਵੇ।
ਉਹ ਅਕਸਰ
ਗੱਲ ਬਾਕੀ ਵੀਰ ਜੀ ਸੇਵਾ ਦੀ ਹੁੰਦੀ ਤੁਹਾਨੂੰ।
ਗੱਲ ਸੇਵਾ ਦੇ ਬਰੀਡ ਤੇ।
ਗੱਲ ਸੇਵਾ ਗੱਲ ਵੀਰ ਅਸਲ ਨਸਲ ਆ ਮਹੀਂ ਤੇ ਜਿਹੜੀ ਗੱਲ ਹੋਈ, ਫੇਰ ਬਰੀਡ ਆ ਮਹੀਂ, ਫੇਰ ਮਹੀਂ ਬਣੀ।
ਬਿਲਕੁਲ ਨਸਲ ਉਹੀ ਬਰੀਡ ਦੀ ਨਸਲ ਦੀ ਗੱਲ ਆ, ਤਦ ਕਰਕੇ ਹੀ ਮੈਂਹ ਬਣੀ ਆ। ਤੇ ਅਜੇ ਕਰਮ ਵਾਲੀ ਜੇ ਜੇਰ ਪੈ ਗਈ ਨਾ, ਅਜੇ ਕਰਮ ਵਾਲੀ ਜੇਰ ਪਾ ਕੇ ਚੱਡਾ ਹੋਰ ਖੁੱਲ ਜਾਣਾ, ਅਜੇ ਅਡਰ ਹੋਰ ਖੁੱਲੂਗੀ ਜੇਰ ਪੈਣ ਤੋਂ ਬਾਅਦ।
ਐਡਾ ਥਣ ਭਾਂਡਾ ਵੀਰ ਹਾਰੀ ਛਾਤੀ ਮਹੀਂ ਨੂੰ ਨਹੀਂ ਲੇਵਾ ਲੱਗਦਾ ਜਿਹੜੀ ਗੱਲ। ਹਜੇ ਹੋਰ ਮਹੀਂ ਖੁੱਲਣੀ ਵੀ, ਹਜੇ ਅੱਧਾ ਘੰਟਾ ਆ ਬੱਚੇ ਕੱਢੇ ਨੂੰ ਸਾਰਾ ਹੀ, ਤੇ ਪਰ ਸਿਰੇ ਦੀ ਮਹੀਂ ਜਿੰਨੂੰ ਤੇ ਮੁੱਲ ਵੀਰ ਅੱਜ ਦੀ ਤਰੀਕ ਦੇ ਵਿੱਚ ਮਹੀਂ ਤੇ ਹੈਗੀ ਸਮੇਂ ਦੇ ਹਿਸਾਬ ਨਾਲ ਵੀਰ ਮਹੀਂ ਤੇ ਹੈਗੀ ਆ ਹੱਥੋਂ ਸੁੱਟੀ ਡੇਢ ਲੱਖ ਦੀ, ਪਰ ਅੱਜ ਦੀ ਤਰੀਕ 'ਚ ਹਾਂ ਤੇ ਨਾ ਇੱਕ ਤੀਹ ਦੀ ਮਹੀਂ ਦੇ, ਇੱਕ ਤੀਹ ਦੀ,
ਠੀਕ ਹੈ ਜੀ ਵੀਰ ਜੀ, ਓਕੇ ਜੀ। ਦੱਸੋ ਬਾਈ ਜੀ ਕੀ ਮੁੱਲ? ਹਾਂਜੀ ਹਾਂਜੀ, ਇੱਕ ਤੀਹ ਦੀ? ਨਹੀਂ ਬਾਈ ਕਰੋ ਸਵਾ ਲੱਖ ਦੀ।
ਸਵਾ ਹੀ ਦੇ ਦਾਂਗੇ, ਸਵਾ ਲੱਖ।
ਸਵਾ ਲੱਖ ਦੀ ਹਾਂ ਨਾ ਇੱਕ ਪੱਚੀ ਦੀ ਮਹੀਂ ਮਿਲ ਜੂਗੀ।
ਲਓ ਜੀ, ਬਾਈ ਕਹਿੰਦੇ ਬਿਲਕੁਲ ਮੁੱਲ ਜਾਇਜ਼ ਆ, ਪੂਛ ਵੇਖੋ।
ਤੇ ਪਰ ਜਾਇਜ਼ ਆਵੇ ਵੀਰ ਐਂਡ ਤੱਕ ਪੂਛ ਮੁੜਦੀ ਗੱਲ ਹੀ ਕੋਈ ਨਹੀਂ। ਅਸਲ ਮਹੀਂ ਜਿਹਨੂੰ ਕਹਿੰਦੇ ਨਾ ਅਸਲ ਚੀਜ਼ ਉਹ ਆ ਕੁਆਲਿਟੀ ਸਿਰ
ਠੀਕ ਹੈ ਜੀ, ਨਾ ਡੇਢ ਮੁੱਲ ਆ, ਨਾ ਇੱਕ ਤੀਹ ਆ, ਇੱਕ ਪੰਜੀ ਦੀ ਬਾਈ ਕਹਿੰਦੇ ਯੈਸ ਨੋ ਮੈਂ ਦਵਾਂਗੇ, ਪਰ ਜਿਹੜਾ ਵੀ ਲੈ ਜਾਊ ਨਾ ਕਰਮ ਵਾਲਾ, ਉਹਦੇ ਘਰ ਲੈਣੇ ਦੇਣੇ ਪੂਰੀਆਂ ਚੜ੍ਹਦੀ ਕਲਾ ਰੱਖੋਗੇ।
ਫੁੱਲ ਵੱਡੇ। ਜਿਹੜਾ ਇੱਕ ਪੰਜੀ ਦੀ ਮਹੀਂ ਲੈ ਗਿਆ ਨਾ ਤੇ ਜਿਹੜਾ
ਇੱਕ ਇਹਦਾ ਮਾਲੀ ਸਾਂਭੇ ਤੇ ਅਗਲੇ ਸੂਏ ਇੱਕ ਇੱਕ ਕੱਟੀ ਲਵੇ,
ਉਹ ਵੀਰ ਯਾਦ ਹੀ ਕਰੂ ਜਿਹੜਾ ਮੈਂ ਲੈ
ਅੱਜ ਤੋਂ ਅੱਠਾਂ
ਰਵਾ ਸਾਂਭ ਲੇ ਘਰ ਦਾ ਤੇ ਕਿਤੇ ਕੁੱਲਾਂ ਤਰ ਜਾਣਗੀਆਂ।
ਅੱਜ ਤੋਂ ਵੀਰ ਅੱਠਾਂ ਦਸਾਂ ਦਿਨਾਂ ਨੂੰ ਨਾ ਜਿਹੜੀ ਗੱਲ ਉਹ ਕਹਿੰਦਾ ਵੀ ਮਹੀਂ ਲਕਾ ਇੰਨੀ ਟਾਈਮੋ ਟਾਈਮ ਇੰਨੀ ਦੁੱਧ ਤੇ ਟਾਈਮ ਤੇ ਬੰਦੀ ਮਹੀਂ ਲੁਕਾ ਕੇ ਰੱਖਣੀ ਪੈਂਦੀ, ਇੰਨੀ ਮਹੀਂ ਬੰਦੀ।
ਠੀਕ ਹੈ ਵੀਰ ਜੀ, ਓਕੇ ਜੀ। ਬਹੁਤ ਸੋਹਣੀ ਮੈਂਹ ਆ, ਵਧੀਆ ਕੁਆਲਿਟੀ ਵਾਲੇ। ਇਹ ਆਪਣੇ ਕੋਲ ਪੰਜਾਬ 'ਚ ਨਗੀਨੇ ਕਈ ਕਈ ਰਹਿ ਗਏ ਆ।
ਆਹ ਵੇ ਵੀਰ ਮਹੀਂ ਸਿੰਘ ਜ਼ਰੂਰ ਖੁੱਲਾ ਸੀ ਤੇ ਮਹੀਂ ਚੱਲ ਚਲੀ ਆ ਤੇ ਵੀਰ ਪਾਸ ਕਰ ਗਏ ਆ, ਮਹੀਂ ਵੇਖ ਗਈ ਆ, ਪਰ ਟੈਂਕ ਹੀ ਕਿ ਮੈਂ
ਠੀਕ ਹੈ ਜੀ, ਠੀਕ ਹੈ। ਲਾਓ ਹੱਥ ਮਾੜੀ ਲਾ ਦਿਓ ਵੀਰ ਜੀ ਮਾੜੀ ਇਹਦਾ।
ਹੁਣੇ ਵੀਰ ਜੀ ਪ੍ਰਵਾਸ ਕਰਕੇ ਗਏ ਵੀਰ।
ਇਹ ਵੀ ਹਿਸਾਬ ਨਾਲ ਉਹ ਮੈਂਹ ਦੀ ਭੈਣ ਹੀ ਆ।
ਹੂੰ ਇਹ ਵੀ ਵੀਰ ਜੀ ਉਹ ਚੀਜ਼ ਬਣਨੀ ਹੈ,
ਟੈਂਕ ਹੀ ਵੀਰ ਮਹੀਂ ਕਾਦੀ ਦੁੱਧ ਵਾਲੀ ਮੈਂ
ਅਜੇ ਦਿਨ ਲੈ ਕੇ ਨੇ ਬਾਈ ਖੜੂ ਲਗਾ ਹਫਤਾ
ਦਿਨ ਵੀਰ ਹਫਤਾ ਲੈ ਜੂਗੀ, ਅੱਠ ਦਿਨ
ਹਫਤਾ ਲੈ ਲੂ।
ਹਫਤਾ ਲੈ ਜਾਊਗੀ, ਪਰ ਉਹਦੀ ਭੈਣ ਹੀ ਆ ਦੂਜੀ ਟੂ ਹੀ ਆ, ਟੈਂਕ ਟੂ ਹੈ ਵੀ।
ਲੈ ਜੂਗੀ, ਪਰ ਮਹੀਂ
ਬਾਕੀ ਆਪਣੇ ਕੋਲ ਲੋਕਲ ਵੀਰ ਬੜੇ ਆਉਂਦੇ ਆ ਤੇ ਚਲੋ ਲੋਕਲ ਮਾਲ ਜ਼ਿਆਦਾ ਵਿਕ ਜਾਂਦਾ।
ਵੀ ਲੋਕਲ ਗਾਹਕ ਪਿੰਡਾਂ ਦੇ ਆਪਣੇ ਲਾਗੇ ਲਾਗੇ ਸਾਰੇ ਆਉਂਦੇ ਵੀਰ ਭਰਾ, ਤੇ ਮਹੀਂ ਵਿਕੀ ਆ ਤੇ ਬਹੁਤ ਸੋਹਣੀ ਮੈਂਹ ਆ ਤੇ ਦੁੱਧ ਵਾਲੇ ਨਗੀਨਾ ਆ ਜੀ।
ਹਾਂਜੀ, ਹੁਣੇ ਪ੍ਰਵਾਸ ਕਰਕੇ ਗਏ ਵੀਰ।
ਮਾਲ ਵੀਰ ਸਾਫ ਤੇ ਸੁਥਰਾ ਤੇ ਕੁਆਲਿਟੀ ਵਾਲਾ ਤੇ ਜਾਇਜ਼ ਰੇਟ ਤੇ ਭਾਅ ਨਾਲ ਦਵਾਂਗੇ।
ਠੀਕ ਹੈ ਵੀਰ ਜੀ, ਠੀਕ ਹੈ। ਅੱਗੇ ਦੱਸੋ ਜੀ।
ਆਹ ਝੋਟੀ ਵੀਰ ਲੈ ਜੂ ਇੱਕ ਦੋ ਦਿਨ, ਬਿਲਕੁਲ ਤਿਆਰ ਆ।
ਹਾਂਜੀ ਹਾਂਜੀ,
ਤੇ ਝੋਟੀ ਦੁੱਧ ਕੱਢਦੀ ਚੌਦਾਂ ਪੰਦਰਾਂ ਕਿਲੋ ਉਧਰ ਦੀ ਝੋਟੀ ਆ, ਕੁਆਲਿਟੀ ਵਾਲੀ ਸਿਰੇ ਦੀ।
ਠੀਕ ਹੈ ਜੀ।
ਗਾੜੀ ਵੀਰ ਸੇਵਾ ਕੋਈ ਕਰੇ, ਜਿੱਡਾ ਝੋਟੀ ਦਾ ਵਜਨ ਆ ਤੇ ਜੇ ਇਹ ਮਹੀਂ ਦੁੱਧ ਨਾ ਦਵੇ, ਜਿਹੜੀ ਗੱਲ ਤੇ ਫਿਰ ਕਿਹੜੀ ਮਹੀਂ ਦਊਗੀ?
ਵੇਖੋ ਜੀ, ਸਿੰਗੀ ਲੱਗੀ ਪਈ। ਠੀਕ ਹੈ।
ਜਿਹੜੀ ਗੱਲ ਆ ਜਿਹੜੀ ਜਿਹੜੀ ਵੇਖ ਵੀਰ ਕਿਹੜੀ ਕਿਹੜੀ ਹੱਥ ਨੇ ਮਈਆਂ ਬਰਾਬਰ ਦੀਆਂ ਮਈਆਂ ਸਾਂਭੀਆਂ ਵੀਰ, ਜਿੰਨਾ ਲੋਕਾਂ ਮਾਲ ਸਾਂਭਿਆ ਸਾਂਭਿਆ ਵੀ ਬੜਾ।
ਹਾਂ ਪਿਆ, ਸਹੀ ਗੱਲ ਹੈ। ਗੱਲ ਵੀ ਇਹਦੀ ਸੇਵਾ ਦੀ ਆ, ਸੇਵਾ ਕਰੋ ਤੇ ਸੇਵਾ ਦਾ ਮੇਵਾ ਮਿਲਣਾ।
ਗੱਲ ਫਿਰ ਸੇਵਾ ਤੇ ਮੁੱਕਦੀ ਆ।
ਸਾਂਭ ਦੀ ਸੇਵਾ ਤੇ ਜੇ ਉਹਨਾਂ ਅੱਜ ਕੋਈ ਸੇਵਾ ਕੀਤੀ ਉਹ ਵੱਟ ਲਿਆ।
ਬਿਲਕੁਲ ਬਿਲਕੁਲ ਵੀਰ ਜੀ।
ਬਾਕੀ ਤੁਹਾਨੂੰ ਪਤਾ ਜਿਹੜਾ ਵੀਰ ਮਾਲ ਸਾਂਭੂਗਾ, ਗੱਲ ਤੇ ਸੇਵਾ ਦੀ ਫੇਰ ਆਉਣੀ।
ਹਾਂਜੀ। ਠੀਕ ਹੈ।
ਗੱਲ ਮੁੱਕਣੀ ਵੀ ਸੇਵਾ ਦੇ ਆ ਕੇ, ਜਿਹੜਾ ਕੋਈ ਸੇਵਾ ਚੰਗੀ ਕਰੂਗਾ ਤੇ ਉਹ ਕੁਛ ਚੋਲੂਗਾ।
ਕੀ ਹਾਲ ਹੈ?
ਵਧੀਆ ਵਧੀਆ ਭਾਜੀ, ਬਹਿ ਜਾਓ।
ਇਹ ਬਿਲਕੁਲ ਤਿਆਰ ਹੀ ਹੈ ਵੀਰ ਜੀ, ਇਹ ਇੱਕ ਅੱਧਾ ਦਿਨ ਲੈ।
ਗੱਲ ਵੀਰ ਜੀ ਮਹੀਂ ਮਹੀਂ ਨਹੀਂ ਮਾੜੀ ਹੁੰਦੀ, ਬੰਦਾ ਆਪ ਮਾੜਾ ਹੋ ਜਾਂਦਾ। ਜਿਹੜੀ ਗੱਲ ਆ ਚੰਗੀ ਸੇਵਾ ਕਰੇ ਨਾ ਜਾਨਵਰਾਂ ਦੀ ਤੇ ਇਹ ਕਰਮਾਂ ਵਾਲੀਆਂ ਲੈਣਾ ਦੇ ਕੇ ਹੀ ਜਾਂਦੀ।
ਠੀਕ ਹੈ। ਬਿਲਕੁਲ ਸਹੀ ਗੱਲ। ਲੈਣਾ ਦੇ ਕੇ ਜਾਂਦੀਆਂ ਆ।
ਇਹ ਜਿਹੜਾ ਵੀ ਚੰਗੀ ਸੇਵਾ ਕਰੂਗਾ, ਰੁਪਈਏ ਵੀ ਉਹਨੇ ਵੱਟਣੇ।
ਇਹ ਆਪਣਾ ਮੁੱਲ ਮੋੜਦੀਆਂ ਮੋੜਦੀਆਂ ਕੇ ਵਾਪਸੀ ਮੋੜੇ।
ਦੁੱਧ ਝੋਟੀ ਵੀਰ ਜਿਹੜੇ ਭਾਅ ਨਾਲ ਦੇਣੀ ਨਾ, ਚੌਦਾਂ ਪੰਦਰਾਂ ਕਿਲੋ ਦੁੱਧ ਦੀ ਗੱਲ, ਜੇ ਬਾਰਾਂ ਕਿਲੋ ਵੀ ਕੰਡੇ ਵਾਲਾ ਮਹੀਂ ਟਾਈਮੋ ਟਾਈਮ ਡੰਗੋ ਡੰਗ ਛੇ ਕਿਲੋ ਦੁੱਧ ਡੰਗ ਦਾ ਥੋੜਾ ਨਹੀਂ ਹੁੰਦਾ ਜਿਹੜੀ ਮਹੀਂ ਦੇ ਜਾਂਦੀ ਹੈ।
ਹਾਂਜੀ।
ਕੋਈ ਮੰਨੀ ਪ੍ਰਬੰਨੀ ਮਹੀਂ ਛੇ ਕਿਲੋ ਡੰਗ ਦਾ ਦੁੱਧ ਕੱਢਦੀ ਆ
ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਸਹੀ ਗੱਲ ਜੀ।
ਠੰਡਾ ਕਰਕੇ ਜਦੋਂ ਮਿਣੀਏ ਦੁੱਧ,
ਬਿਲਕੁਲ ਸਹੀ ਗੱਲ ਆ ਵੀ ਪੂਰੀ ਬਰੀਡ ਦੇ ਹੋਵੇ ਮੱਝ ਤੇ ਜੇ ਕੋਈ ਚੰਗਾ ਸੀਮਨ ਲੱਗਾ ਹੋਵੇ ਉਹਨੂੰ ਮਗਰ ਹਨਾ, ਫੇਰ ਹੀ ਮਹੀਂ ਕੋ ਕਰਦੀ ਆ।
ਫੇਰ ਮਹੀਂ ਦੁੱਧ ਕੱਢਦੀ। ਜਿਹੜੀ ਗੱਲ ਫੇਰ ਮਹੀਂ ਕੋ ਕਰਦੀ ਵੀਰ, ਜਿਹੜੀ ਚੌਦਾਂ ਪੰਦਰਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਮਹੀਂ ਚੱਲਦੀ ਲੰਮਾ ਟਾਈਮ, ਫਿਰ ਐਂਡ ਤੱਕ ਮੈਂ ਦੁੱਧ ਦਿੰਦੀ ਝੋਟੀ।
ਇਹ ਜਿਹੜੀ ਠੀਕ ਹੈ ਜੀ, ਵੀ ਨਸਲ ਬਰੀਡ ਹੈ ਇਹਦੇ ਪੂਰੀ ਦੇ।
ਜਿਹੜੀ ਗੱਲ ਕੁਆਲਿਟੀ ਪੂਰੀ ਸਿਰੇ ਦੀ ਮਹੀਂ।
ਦੱਸੋ ਬਾਈ ਜੀ ਕੀ ਫਿਰ ਮੁੱਲ ਇਹਦਾ? ਪਿੱਠ ਪੂੜਾ ਕਰਾ ਲਓ ਚੈੱਕ, ਬਹੁਤ ਸਾਫ ਮੈਂ ਆ।
ਮੁੱਲ ਵੀਰ ਹਾਂ ਤੇ ਨਾ ਮਹੀਂ ਹੈਗੀ ਵੀਰ ਇੱਕ ਪੰਜ ਦੀ, ਪਰ ਜਾਇਜ਼ ਅੱਜ ਦਾ ਰੇਟ ਇਹਦਾ ਬਿਲਕੁਲ ਪਚਾਨਵੇਂ ਹਜ਼ਾਰ ਦੀ। ਹਾਂ,
ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ,
ਯੈਸ ਨੋ ਬਾਈ ਰੇਟ, ਯੈਸ ਨੋ।
ਥਾਂ ਵੀਰ ਜੀ ਬਹੁਤ ਸੋਹਣਾ ਲੱਗਾ। ਜਸ ਨੂੰ
ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਹਾਂ ਨਾ ਹੀ ਐਂਡ ਤੇ ਵੇ ਸਿੰਗੀ ਸੁੰਗੀ ਕੁਆਲਿਟੀ ਵਾਲੀ ਸਿਰੇ ਦੀ ਮਹੀਂ ਹੈ ਜਿਹਨੂੰ ਕਹਿੰਦੇ ਪੂਰੀ।
ਪਚਾਨਵੇਂ ਦੀ। ਠੀਕ ਹੈ। ਠੀਕ ਹੈ ਬਾਈ ਜੀ, ਓਕੇ।
ਆਹ ਝੋਟੀ ਹੈਗੀ ਵੀਰ ਤੋਕੜ ਗੱਭਣ,
ਸਿੰਗੀ ਵੇਖੋ ਕਿੱਡੀ ਲੱਗੀ,
ਇਹ ਤੋਕੜ ਕੱਪਣੇ ਸਹੀ ਵੇਗੀ।
ਤੋਕੜ ਗੱਭਣ ਝੋਟੀ ਪਰ ਵੇਗੀ ਇਹ ਵੀ। ਹਾਂਜੀ ਹਾਂਜੀ ਵੀਰ,
ਠੀਕ ਹੈ, ਵੇਖੋ ਬਹੁਤ ਸਾਫ ਝੋਟੀ ਆ। ਇਹ ਤੋਕੜ ਕੱਪਣਾ ਵੱਡੇ ਮੁੱਲ ਦੀ ਤੇ ਵੱਡੇ ਕੁਆਲਿਟੀ ਵਾਲੀ ਮੁੱਲ ਆ।
ਬੜੇ ਰਿਕਾਰਡ ਵਾਲੀ ਝੋਟੀ ਸੀ ਤੇ ਵੇਗੀ ਆ ਵੀ।
ਰਿਕਾਰਡ ਝੋਟੀ ਨੇ ਉੱਨੀ ਵੀਹ ਕਿਲੋ ਬਾਈ ਕਹਿੰਦਾ ਦੁੱਧ ਭਰਿਆ ਇਹ 'ਚ।
ਹਾਂਜੀ, ਕੁਆਲਿਟੀ ਵਾਲੀ ਸਿਰੇ ਦੀ
ਫੁੱਲ ਵੱਡੀ।
ਗੱਲ ਸ- ਪਰ ਸੂਏ ਸੂਏ ਦੀ ਸੇਵਾ ਦੀ ਹੁੰਦੀ ਆ ਵੀ
ਸੇਵਾ।
ਗੱਲ ਸੇਵਾ ਦੀ ਮਿੱਟੀ।
ਕੀ ਪਸ਼ੂ ਨੇ ਕਰਨਾ ਕੀ ਨਹੀਂ ਕਰਨਾ ਨਾ,
ਗੱਲ ਵੀਰ ਸੇਵਾ ਤੇ ਮੁੱਕਦੀ ਆ। ਆਹ ਝੋਟੀ ਵੀ, ਆਹ ਝੋਟੀ ਵੀ ਜੀ ਸੂਈ ਆ, ਪਹਿਲਾਂ ਕੱਟੀ ਸੂਈ ਆ ਤੇ ਚਾਰ ਦੰਦ ਆ ਮੂੰਹ, ਤੇ ਜੋ ਕੱਟੀ ਨੂੰ ਜਡੈਨ ਤੇ ਕੁਆਲਿਟੀ ਲੱਗੀ ਨਾ,
ਸੀਜ਼ਨ ਦੀ ਗੱਲ ਹੁੰਦੀ ਆ। ਤੇ ਇਹ ਸੂਈ ਜੇ। ਹਾਂਜੀ। ਠੀਕ ਹੈ ਵੀਰ ਜੀ। ਬੱਚਾ ਕਿੱਥੇ ਦਾ?
ਦਸ ਗਿਆਰਾਂ ਕਿਲੋ ਵੀ ਝੋਟੀ ਦੇ ਕੋਲ ਬੋਲਾ ਹੋਊ।
ਠੀਕ ਹੈ ਜੀ। ਦੇਖੋ ਜੀ ਕਿੱਡੀ ਸਾਫ ਝੋਟੀ ਆ, ਸ਼ਾਨਦਾਰ ਝੋਟੀ ਆ, ਕੁਆਲਿਟੀ ਵਾਲੀ ਤੇ ਨਗੀਨਾ ਹੀ ਆ।
ਇਹਦੇ ਮਗਰ ਵੀ ਕੱਟੀ ਆ ਗਈ ਆ,
ਥਣ ਲੇਵਾ ਬਹੁਤ ਆਰਡਰ ਵਧੀਆ ਲੱਗਾ ਆ ਤੇ ਜੈਡ ਬਲੈਕ ਝੋਟੀ। ਕੱਟੀ ਮਗਰ ਇਹਦੇ ਵੀ।
ਚਾ ਮਗਰ ਕੱਟੀ ਵੀ, ਚਾਰ ਦੰਦ ਮੂੰਹ ਆਪ ਆ, ਸਿਰੇ ਦੀ ਝੋਟੀ ਪੂਰੀ ਕੁਆਲਿਟੀ ਵਾਲੀ, ਦੋ ਤਿੰਨ ਸੂਏ ਚੋਣ
ਠੀਕ ਹੈ, ਧੁੰਨ ਵਾਲੀ ਝੋਟੀ। ਠੀਕ ਹੈ ਵੀਰ ਜੀ।
ਠੰਡੀ ਧੀਰੀ ਬੜੀ।
ਵਾਲੀ ਗੱਲ।
ਦੇਖੋ ਠੰਡੀ ਧੀਰੀ ਝੋਟੀ ਆ, ਬਹੁਤ ਸਾਫ ਤੇ ਸੁਥਰੀ।
ਕੁਆਲਿਟੀ ਇਹਦੀ ਵੀਰ ਜੀ ਦੋ ਚਾਰ ਸੂਏ ਘਰ ਚੋਣ ਵਾਲੀ ਚੰਗੀ ਝੋਟੀ ਸਾਫ
ਤੇ ਨਾਲੇ ਜਿਹੜਾ ਧੋਣ ਵਾਲਾ ਡੰਗਰ ਹੁੰਦਾ ਹੈ, ਬਹੁਤ ਕਰਮਾਂ ਵਾਲਾ ਤੇ ਦੁੱਧ ਵਾਲਾ ਹੁੰਦਾ।
ਦੁੱਧ ਵਾਲੀ ਸਾਰੀ ਤੇ ਇਹਦੀ ਆਹ ਜੇ ਕੱਟੀ ਵੀਰ ਜੀ।
ਠੀਕ ਹੈ ਵੀਰ ਜੀ। ਆ ਜੇ ਬੱਚਾ ਜੇ ਥੋੜੇ ਦਿਨਾਂ ਦਾ, ਇੱਕ ਦੋ ਦਿਨ, ਤਿੰਨ ਦਿਨ, ਚਾਰ ਦਿਨ।
ਹਾਂ, ਬਿਲ- ਬਿਲਕੁਲ ਜਾਇਜ਼ ਵੀਰ ਮੁੱਲ, ਭਾਵੇਂ ਇਹਦਾ ਵੀ ਜੋ ਮਰਜ਼ੀ ਕਰੀਏ ਇੱਕ ਪੰਜ, ਹਾਂ ਤੇ ਨਾ ਪਚਾਨਵੇਂ ਹਜ਼ਾਰ ਦੀ ਵੀਰ, ਪਚਾਨਵੇਂ ਹਜ਼ਾਰ ਦੀ ਹੋ ਜੂਗੀ।
ਦੱਸੋ ਭਾਈ ਕੀ ਮੁੱਲ ਆ? ਹਾਂਜੀ, ਪਚਾਨਵੇਂ ਹਜ਼ਾਰ ਜੈਸ ਨੋ ਝੋਟੀ। ਠੀਕ ਹੈ, ਹਾਲਾਤ ਮਾੜੀ ਘਰ।
ਇਹ ਪਚਾਨਵੇਂ ਪਚਾਨਵੇਂ ਦੀ ਜਿਹੜਾ ਜੋੜਾ ਲੈ ਗਿਆ ਨਾ ਝੋਟੀਆਂ ਤੇ ਚੰਗੀਆਂ ਸਿਰੇ ਦੀਆਂ ਤੇ ਕੁਆਲਿਟੀ ਵਾਲੀਆਂ ਝੋਟੀਆਂ ਦੁੱਧ ਵਾਲੀਆਂ, ਪਚਾਨਵੇਂ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ, ਪਰ ਸਿਰਾ ਝੋਟੀ ਆ ਕੇ ਜਿਹਨੂੰ ਕਹਿੰਦੇ ਐਂਡ ਪੀਸ ਕੁਆਲਿਟੀ।
ਠੀਕ ਹੈ ਜੀ, ਪਚਾਨਵੇਂ ਹਜ਼ਾਰ ਜੈਸ ਨੋ ਝੋਟੀ। ਠੀਕ ਹੈ ਵੀਰ। ਦੇਖੋ ਅੱਜ ਬਾਈ ਕੋਲ ਜਿਹਨੂੰ ਕਹਿੰਦੇ ਨੇ ਤੋਹਫੇ ਨਗੀਨੇ ਬਰੀਡ ਦੇ, ਉਹ ਪਸ਼ੂ ਆਏ ਆ ਪੂਰੇ ਕੁਆਲਿਟੀ ਵਾਲੇ, ਪੂਰੇ ਸ਼ਾਨਦਾਰ।
ਬਹੁਤ ਸੋਹਣਾ ਲੱਗਾ ਵੀਰ।
ਲਾਈਕ ਕਮੈਂਟ ਸ਼ੇਅਰ ਮੇਰੇ ਭੈਣ ਭਰਾ ਸਾਰੇ ਕਰੋ ਬਾਈ ਨੂੰ। ਤੇ ਵਧੀਆ ਨਗੀਨੇ ਆ, ਬਹੁਤ ਸੋਹਣੇ, ਵੱਡੀਆਂ ਮੱਝਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਤੇ ਚੜ੍ਹਦੀ ਕਲਾ ਰਹੂ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ, ਲਾਈਕ ਕਮੈਂਟ ਸ਼ੇਅਰ ਵੀਰ ਜੀ ਵੱਧ ਤੋਂ ਵੱਧ ਕਰਿਆ ਕਰੋ। ਦੂਜੇ ਤੀਜੇ ਦਿਨ ਵੀਡੀਓ ਪਾਈ ਦੀ, ਹਰ ਇੱਕ ਜਾਨਵਰ ਵੀ ਟੌਪ ਦਾ ਟੌਪ ਦਾ ਆਪਣੇ ਵੱਲੋਂ ਲਿਆਈਦੇ ਵੀ ਸਿਰੇ ਦੇ ਪਸ਼ੂ, ਤੇ ਵੀਰ ਭਰਾ ਫੋਨ ਕਰਦੇ ਇਹਨਾਂ ਨੇ ਮਾਲ ਵੇਚਣਾ ਵੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਵੀਰ ਜੀ ਰੇਟ ਵੀ ਵੇਖਣਾ ਪੈਂਦਾ ਸਾਨੂੰ, ਪਾਣੀ ਜਾਣਾ ਰੇਟ ਨੂੰ।
ਹਾਂਜੀ ਹਾਂਜੀ,
ਹੁਣ ਆਹ ਮਹੀਂ ਦਾ ਨਹੀਂ ਕੋਈ ਮੁੱਲ ਜਿਹੜੀ ਗੱਲ ਆ, ਜੇ ਕਿਸੇ ਘਰ 'ਚ ਵੀ ਕਿਸੇ ਵੀਰ ਭਰਾ ਕੋ ਮਹੀਂ ਸੂਈ ਹੋਵੇ ਨਾ, ਉਹਨੇ ਵੀ ਰੇਟ ਤੋਂ ਘੱਟ ਕਹਿਣਾ ਮੇਰੀ ਮਹੀਂ ਨਹੀਂ ਹੈਗੀ।
ਬਿਲਕੁਲ ਸਹੀ ਗੱਲ ਆ। ਹਾਂਜੀ, ਨਹੀਂ ਹੈਗੀ, ਬਿਲਕੁਲ ਸਹੀ ਗੱਲ ਹੈ। ਪਰ ਬਾਈਆਂ ਨੇ ਕੋਈ ਡੇਢ ਨਹੀਂ, ਕੋਈ ਇੱਕ ਤੀਹ ਨਹੀਂ ਕੀਤਾ, ਸਵਾ ਲੱਖ ਜੈਸ ਨੋ ਰੇਟ ਕੀਤਾ ਆ। ਬਹੁਤ ਸ਼ਾਨਦਾਰ ਮੈਂ ਤੇ ਵਧੀਆ ਕੁਆਲਿਟੀ ਆ। ਦੱਸੋ ਬਾਈ ਜੀ।
ਬਾਕੀ ਵੀਰ ਜੀ ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਕਰਦੇ ਆ ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਭੋਮਾ ਬਾਈ ਦਾ। ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ, ਬਹੁਤ ਸੋਹਣੇ ਨਗੀਨੇ ਆ ਤੇ ਵਧੀਆ ਲਾਈਕ ਕਮੈਂਟ ਸ਼ੇਅਰ ਮਾਰਿਆ ਕਰੋ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।